Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਸਿੱਖਿਆ ਵਿਭਾਗ ਦੇ ਆਦੇਸ਼ਾਂ ਤਹਿਤ ਜ਼ੋਨਲ ਟੂਰਨਾਮੈਂਟ ਕਮੇਟੀ ਦੇ ਪ੍ਰਧਾਨ ਅਨੂਪ ਸਿੰਘ, ਜਨਰਲ ਸਕੱਤਰ ਸੁਖਦੇਵ ਸਿੰਘ ਸੋਹਲ ਸਮੇਤ ਸਮੁੱਚੇ ਕਮੇਟੀ ਮੈਂਬਰਾਂ ਦੀ ਦੇਖਰੇਖ ਹੇਠ ਜ਼ੋਨਲ ਪੱਧਰੀ ਸਕੂਲੀ ਖੇਡਾਂ ਟੂਰਨਾਮੈਂਟ ਦਾ ਇਨਾਮ ਵੰਡ ਸਮਾਗਮ ਸ੍ਰੀ ਗੁਰੂ ਅਰਜਨ ਦੇਵ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਬੁਰਜ ਸਾਹਿਬ ਧਾਰੀਵਾਲ ਵਿਖੇ ਹੋਇਆ, ਜਿਸ ਵਿੱਚ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਤੇ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਮੁੱਖ ਮਹਿਮਾਨ ਅਤੇ ਡੀਓ ਗੁਰਦਾਸਪੁਰ ਸ੍ਰੀ ਰਜੇਸ਼ ਸ਼ਰਮਾ ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਮੂਲੀਅਤ ਕੀਤੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸਾਲਾਨਾ ਜ਼ੋਨਲ ਟੂਰਨਾਮੈਂਟ ਇੱਥੇ ਬੁਰਜ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਸਕੂਲ ਹੈ, ਉੱਥੇ ਕੀਤਾ ਜਾਂਦਾ ਹੈ। ਮੈਨੂੰ ਉੱਥੇ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ ਔਰ ਬੜਾ ਅੱਛਾ ਬੱਚਿਆਂ ਨੇ ਅੱਜ ਇੱਥੇ ਪਰਫਾਰਮੈਂਸ ਕੀਤੀਆਂ ਨੇ। ਖਾਸ ਕਰਕੇ ਇੱਥੋਂ ਦੀ ਹਾਕੀ ਦੀ ਜਿਹੜੀ ਟੀਮ ਆ, ਉਹ ਮੰਨੀ ਪਰਮੰਨੀ ਆ। ਐਥਲੈਟਿਕਸ ਦੇ ਵਿੱਚ ਹਰ ਗੇਮ ਦੇ ਵਿੱਚ ਜਿਹੜਾ ਵਾ ਬੱਚਿਆਂ ਨੇ ਬਹੁਤ ਅੱਛਾ ਜਿਹੜਾ ਪਰਫਾਰਮ ਕੀਤਾ ਔਰ ਉਹਨਾਂ ਦਾ ਇਨਾਮ ਵੰਡ ਸਮਾਰੋਹ ਜਿਹੜਾ ਵਾ ਹੁਣ ਸੰਪੰਨ ਹੋਇਆ। ਮੇਰੇ ਨਾਲ ਡੀਓ ਸਾਹਿਬ ਵੀ ਨੇ ਔਰ ਸਾਰੇ ਪ੍ਰਿੰਸੀਪਲ ਸਾਹਿਬ ਨੇ ਸਕੂਲ ਦੇ ਔਰ ਹੋਰ ਇਲਾਕੇ ਦੀਆਂ ਮੁਅੱਜ਼ਿਜ਼ ਹਸਤੀਆਂ ਮੇਰੇ ਨਾਲ ਨੇ। ਸੋ ਮੈਂ ਜਿਹੜੇ ਜੇਤੂ ਖਿਡਾਰੀ ਨੇ ਉਹਨਾਂ ਨੂੰ ਵਧਾਈ ਦੇਣੀ ਚਾਹਾਂਗਾ ਔਰ ਜਿਨ੍ਹਾਂ ਨੇ ਹਿੱਸਾ ਲਿਆ ਪ੍ਰੋਗਰਾਮ ਦੇ ਵਿੱਚ, ਗੇਮਾਂ ਦੇ ਵਿੱਚ, ਉਹਨਾਂ ਨੂੰ ਮੈਂ ਸ਼ੁਭ ਕਾਮਨਾਵਾਂ ਦੇਣੀਆਂ ਚਾਹਾਂਗਾ, ਕਿਉਂਕਿ ਜਿੱਤ ਹਾਰ ਮੈਟਰ ਨਹੀਂ ਕਰਦੀ, ਤੁਹਾਡੀ ਪਾਰਟਿਸਪੇਸ਼ਨ, ਤੁਹਾਡਾ ਸਪਿਰਿਟ, ਜਿਸ ਤਰ੍ਹਾਂ ਤੁਸੀਂ ਲੜਦੇ ਹੋ, ਉਹ ਮੈਟਰ ਕਰਦਾ। ਸੋ ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ। ਔਰ ਜਿੱਥੋਂ ਤੱਕ ਕੰਮਾਂ ਦੀ ਗੱਲ ਹੈ, ਤਾਂ ਇੱਥੇ ਮਿੱਟੀ ਪਾਉਣ ਦਾ ਅਸੀਂ 10 ਲੱਖ ਰੁਪਇਆ ਬਲਾਕ ਵੱਲੋਂ ਮਨਜ਼ੂਰ ਹੋਇਆ ਸੀ, 2 ਲੱਖ ਦਾ ਕੰਮ ਹੋ ਗਿਆ ਵਾ। ਅੱਜ ਬੀਡੀਓ ਸਾਹਿਬ ਇੱਥੇ ਆਏ ਹੋਏ ਸੀਗੇ, ਉਹਨਾਂ ਦੀ ਹਾਜ਼ਰੀ ਵਿੱਚ ਅੱਜ ਅਸੀਂ ਇੱਥੇ ਇਹਨਾਂ ਨੂੰ ਗਰੰਟੀ ਦਿੱਤੀ ਆ ਕਿ ਅਗਲੀਆਂ ਜਿਹੜੀਆਂ 2 ਮਹੀਨੇ ਨੂੰ ਖੇਡਾਂ ਹੋਣੀਆਂ ਨੇ, ਉਸ ਤੋਂ ਪਹਿਲੋਂ ਪਹਿਲੋਂ ਜਿਹੜਾ ਵਾ ਸਾਰਾ ਮਿੱਟੀ ਪੈਣ ਦਾ ਕੰਮ ਜਿਹੜਾ ਮੁਕੰਮਲ ਹੋਊਗਾ। ਔਰ ਬਾਕੀ ਜਿਹੜਾ ਅੰਡਰ 17 ਹਾਕੀ ਦੀ ਜਿਹੜੀ ਇੱਥੇ ਬ੍ਰਾਂਚ ਸੀ, ਉਹ ਇੱਥੇ ਦਿਆਂਗੇ। ਐਸਟ੍ਰੋ ਟਰਫ ਦੀ ਜਿਹੜੀ ਮੰਗ ਹੋਈ ਆ, ਉਹ ਫਾਈਲਾਂ ਮੈਂ ਨਾਲ ਲੈ ਕੇ ਚੰਡੀਗੜ੍ਹ ਚੱਲਿਆ ਵਾਂ ਔਰ ਸੰਬੰਧਿਤ ਮਹਿਕਮਿਆਂ ਨਾਲ ਟਾਈ ਅਪ ਕਰਕੇ, ਮਿਨਿਸਟਰ ਸਾਹਿਬਾਨ ਨੂੰ ਮਿਲ ਕੇ, ਸੀਐਮ ਸਾਹਿਬ ਨੂੰ ਮਿਲ ਕੇ, ਇਹਨਾਂ ਦੇ ਜਿਹੜੇ ਮਸਲੇ ਆ ਉੱਥੇ ਉਠਾ ਕੇ ਉਹਨਾਂ ਨੂੰ ਹੱਲ ਕੀਤਾ ਜਾਊਗਾ। ਬਹੁਤ ਵੇਖੋ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਖੇਡਾਂ ਦੇ ਪ੍ਰਤੀ ਬਹੁਤ ਧਿਆਨ ਦਿੱਤਾ ਜਾ ਰਿਹਾ। ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਨੇ, ਉਹ ਹਰ ਸਾਲ ਜਿਹੜੀਆਂ ਨੇ ਉਹ ਕਰਾਈਆਂ ਜਾ ਰਹੀਆਂ ਨੇ। ਲੱਖਾਂ ਬੱਚੇ ਉਹਦੇ 'ਚ ਹਿੱਸਾ ਲੈਂਦੇ ਨੇ ਔਰ ਕਰੋੜਾਂ ਦੇ ਇਨਾਮ ਜਿਹੜੇ ਆ ਉਹਨਾਂ ਨੂੰ ਤਕਸੀਮ ਕੀਤੇ ਜਾਂਦੇ ਆ। ਔਰ ਬਾਕੀ ਜਿਹੜੀ ਨਵੀਂ ਖੇਡ ਨੀਤੀ ਬਣੀ ਆ, ਉਹਦੇ ਵਿੱਚ 2300 ਕੋਚ ਜਿਹੜਾ ਵਾ ਉਹ ਨਵਾਂ ਭਰਤੀ ਕੀਤਾ ਗਿਆ ਵਾ ਔਰ ਹਰ ਵਿਧਾਨ ਸਭਾ ਹਲਕੇ ਦੇ ਵਿੱਚ ਤਕਰੀਬਨ ਚਾਰ ਚਾਰ ਜਿਹੜੇ ਆ ਉਹ ਸਟੇਡੀਅਮ ਜਿਹੜੇ ਆ ਐਸਟ੍ਰੋ ਟਰਫ ਵਾਲੇ ਵਧੀਆ ਮਤਲਬ ਉੱਥੇ ਦਿੱਤੇ ਗਏ ਆ। ਉਹ ਵੀ ਆਉਣ ਵਾਲੇ ਦਿਨਾਂ 'ਚ ਪ੍ਰਪੋਜ਼ਲ ਜਿਹੜੀ ਗਈ ਹੋਈ ਆ, ਪਾਸ ਹੋ ਜਾਏਗੀ ਔਰ ਵਧੀਆ ਢੰਗ ਦੇ ਨਾਲ ਖੇਡਾਂ ਨੂੰ ਫਿਰ ਜਿਹੜੇ ਖਿਡਾਰੀ ਜਿੱਤ ਕੇ ਆਉਂਦੇ ਨੇ, ਉਹਨਾਂ ਨੂੰ ਸਪੋਰਟਸ ਮਹਿਕਮੇ ਦੇ ਵਿੱਚ ਹੀ ਜਿਹੜੀਆਂ ਨੇ ਗਵਰਨਮੈਂਟ ਜੌਬਸ ਜਿਹੜੀਆਂ ਨੇ ਉਹ ਦਿੱਤੀਆਂ ਜਾਣਗੀਆਂ। ਸੋ ਬੜੇ ਵਧੀਆ ਢੰਗ ਨਾਲ ਜਿਹੜਾ ਵਾ ਖੇਡਾਂ ਦਾ ਕੰਮ
ਮੈਂ ਬਹੁਤ ਹੀ ਧੰਨਵਾਦੀ ਹਾਂ ਸਰਦਾਰ ਜਗਰੂਪ ਸਿੰਘ ਜੀ ਦਾ, ਜਿਨ੍ਹਾਂ ਨੇ ਇੱਥੇ ਆ ਕੇ ਚਾਰ ਚੰਦ ਲਾਏ ਨੇ ਸਿੱਖਿਆ ਵਿਭਾਗ ਨੂੰ। ਸਿੱਖਿਆ ਵਿਭਾਗ ਵੱਲੋਂ ਜਿਹੜਾ ਇਹ ਜ਼ੋਨਲ ਦਾ ਜਿਹੜਾ ਵਾ ਇੱਥੇ ਅੱਜ ਖੇਡਾਂ ਦਾ ਸੰਪੰਨ ਹੋਇਆ। ਮੇਰੇ ਨਾਲ ਮੇਰੀ ਡਿਸਟ੍ਰਿਕਟ ਦੀ ਪੂਰੀ ਟੀਮ, ਡਿਪਟੀ DO ਸਾਹਿਬ, ਸਪੋਰਟਸ ਮੈਡਮ ਅਨੀਤਾ ਜੀ, ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ, ਸਾਡੇ ਸਾਰੇ ਪਤਵੰਤੇ ਸੱਜਣ ਇਸ ਇਲਾਕੇ ਦੇ ਜਿਹੜੇ ਨੇ, ਇਹਨਾਂ ਨੇ ਰੌਣਕ ਵਧਾਈ ਆ। ਬੱਚਿਆਂ ਨੂੰ ਇਹ ਖੇਡਾਂ ਦੇ ਨਾਲ ਜੋੜਨ ਵਾਸਤੇ ਇਹ ਜਿਹੜਾ ਸਰਕਾਰ ਦਾ ਉਪਰਾਲਾ ਬਹੁਤ ਵਧੀਆ। ਸਰਕਾਰ ਜਿਹੜੇ ਨੇ ਕਰੋੜਾਂ ਰੁਪਈਏ ਇਹਨਾਂ ਬੱਚਿਆਂ ਦੀ ਐਜੂਕੇਸ਼ਨ ਔਰ ਸਿਹਤ ਵਾਸਤੇ ਔਰ ਖੇਡਾਂ ਵਾਸਤੇ ਲਾ ਰਹੀ ਆ ਤੇ ਬਹੁਤ ਹੀ ਵਧੀਆ ਲੱਗਿਆ। ਜਿੰਨੀ ਮਰਜ਼ੀ ਗਰਮੀ ਆ, ਲੇਕਿਨ ਮਹਿਸੂਸ ਨਹੀਂ ਹੋਈ ਕਿਸੇ ਨੂੰ। ਅੱਜ ਸਰ ਨੇ ਆ ਕੇ ਇੱਥੇ, ਸੇਖਵਾਂ ਸਾਹਿਬ ਨੇ ਜਿਹੜਾ ਬਹੁਤ ਹੀ ਵਧੀਆ ਸਾਡਾ ਜਿਹੜਾ ਵਾ ਮਾਣ ਵਧਾਇਆ ਵਾ ਔਰ ਸਿੱਖਿਆ ਵਿਭਾਗ ਦੇ ਵਿੱਚ ਜਿਹੜਾ ਵਾ ਸਾਰੀਆਂ ਗੇਮਸ ਦਾ ਸੰਪੰਨ ਕੀਤਾ। Thank you ਜੀ।